ਮਜਬੂਰੀ ਵਸ ਦਾੜ੍ਹੀ ਤਾਂ ਕਟਾਣੀ ਪਈ ਐ, ਪਰ ਸੈੱਟ ਹੋ ਗਿਆ ਪੂਰਾ ਕੰਮ।
ਮਜਬੂਰੀ ਵਸ ਹੋ ਕੇ ਵਾਲ ਕਟਾਉਣੇ ਪਏ, ਅੱਜ ਇਹ ਸੈਟਲ ਹੈ, ਕੱਲ੍ਹ ਨੂੰ ਲੜਕੀ ਵੀ। ਇਹਨੂੰ ਛੋਟੀਆਂ-ਛੋਟੀਆਂ ਮਜਬੂਰੀਆਂ ਕਹਿ ਕੇ ਬਾਕੀ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਤੁਸੀਂ ਨਾ ਧਕੇਲੋ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਵੀਰਾਂ ਨੂੰ ਦਾਸ ਜਗਦੀਪ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਵਿਸ਼ੇ ਦੇ ਉੱਤੇ ਲੈ ਕੇ ਅਸੀਂ ਅੱਜ ਗੱਲਬਾਤ ਕਰਨੀ ਹੈ, ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਗੁਰੂ ਪਿਆਰਿਓ, ਕੀ ਹਾਲ ਚਾਲ? ਅੰਮ੍ਰਿਤ ਸੰਧੂ ਆ, ਵੇਖੋ ਮੁੰਡਾ ਆਪਣੇ ਨਾਲ ਬੈਠਾ ਐ। ਮਜਬੂਰੀ ਵਸ ਦਾੜ੍ਹੀ ਤਾਂ ਕਟਾਣੀ ਪਈ ਐ, ਪਰ ਸੈੱਟ ਹੋ ਗਿਆ ਪੂਰਾ ਕੰਮਕਾਰ, ਪੂਰਾ ਵਧੀਆ ਬਿਜ਼ਨਸ ਤੇ ਹਿੱਸੇ ਪੈ ਗਏ ਐ।
ਹਾਂਜੀ, ਹੁਣ ਤੁਸੀਂ ਸਾਰਿਆਂ ਨੇ ਆਹ ਵੀਡੀਓ ਵੇਖੀ ਆ। ਇਹ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਪਹਿਲਾਂ ਆਪਾਂ ਪਹਿਲਾਂ ਦੇ ਸਾਲਾਂ ਦੀ ਗੱਲ ਕਰਦੇ ਹਾਂ ਤੇ ਉਦੋਂ ਇਹ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਸਨ। ਅੱਜ ਇਹ ਜੇਕਰ ਇਹ ਕੌਮ ਦੇ ਵਿੱਚ ਪ੍ਰਚਾਰ ਦੀ ਸੇਵਾ ਨਿਭਾ ਰਹੇ ਨੇ ਤੇ ਇਹ ਭਾਈ ਰਣਜੀਤ ਸਿੰਘ ਕਰਕੇ ਨਿਭਾ ਰਹੇ ਨੇ ਕਿ ਮੈਨੂੰ ਭਾਈ ਕਹੋ, ਮੈਂ ਤੁਹਾਡਾ ਵੀਰ ਆ, ਮੈਂ ਤੁਹਾਡਾ ਭਰਾ ਆ। ਇੱਕ ਪਾਸੇ ਸਟੇਟਮੈਂਟ ਦਿੰਦੇ ਨੇ ਆਪਣੀ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਤੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਹੜੇ ਜਿਨ੍ਹਾਂ ਨੂੰ ਇਹ ਗੁੰਡਿਆਂ ਦਾ ਤਬਕਾ ਕਹਿੰਦੇ ਨੇ ਕਿ ਮੇਰੇ ਪ੍ਰਚਾਰ ਦੇ ਵਿੱਚ ਇਹ ਜਿਹੜਾ ਵਿਘਨ ਪਾਉਂਦੇ ਨੇ, ਮਾਝਾ ਏਰੀਆ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਏਰੀਆ ਜਿਹੜਾ ਇਹ ਸਾਰਾ ਈਸਾਈਅਤ ਦੇ ਵਿੱਚ ਜਾ ਕੇ ਮਿਲ ਰਿਹਾ ਹੈ। ਤੇ ਜੇਕਰ ਇਹ ਮੈਨੂੰ ਪ੍ਰਚਾਰ ਦਾ ਜੇਕਰ ਇਹ ਨਾ ਰੋਕਦੇ ਤੇ ਅੱਜ ਵੀ ਜੇਕਰ ਇਹ ਮੈਨੂੰ ਨਾ ਰੋਕਣ ਤੇ ਮੈਂ 2-4 ਸਾਲਾਂ ਦੇ ਵਿੱਚ ਜਿਹੜੇ ਗਏ ਹੋਏ ਨੇ ਈਸਾਈਅਤ ਧਰਮ ਦੇ ਵਿੱਚ, ਉਹਨਾਂ ਨੂੰ ਮੈਂ ਘੇਰ ਕੇ ਵਾਪਸ ਫਿਰ ਜਿਹੜਾ ਮੈਂ ਸਿੱਖ ਧਰਮ ਦੇ ਵਿੱਚ ਲੈ ਕੇ ਆਵਾਂਗਾ। ਭਾਈ ਸਾਹਿਬ ਜੀ, ਤੁਸੀਂ ਸਿੱਖ ਕੌਮ ਦੀ ਇੱਕ, ਚਲੋ ਤੁਸੀਂ ਮਜ਼ਹਬ ਕਹਿੰਦੇ ਹੋ, ਹਨਾ? ਜੇਕਰ ਮੈਂ ਇਹਨਾਂ ਲੋਕਾਂ ਦੇ ਨਾਲ ਵਿਚਾਰ ਚਰਚਾ ਵੀ ਕਰਦਾ ਹਾਂ ਤੇ ਇਹ ਲੋਕੀ ਕਹਿੰਦੇ ਨੇ ਕਿ ਇਸ ਇੱਕ ਮਜ਼ਹਬੀ ਪ੍ਰਕਿਰਿਆ ਹੈ ਜੀ, ਇਹ ਧਰਮ ਦੇ ਨਾਲ ਨਾ ਜੋੜੋ। ਚਲੋ ਠੀਕ ਹੈ, ਜੇਕਰ ਤੁਸੀਂ ਮਜ਼ਹਬੀ ਹੀ ਪ੍ਰਕਿਰਿਆ ਵੀ ਕਹਿੰਦੇ ਹੋ ਤਾਂ ਤੁਸੀਂ ਇੱਕ ਮਿਲੀਅਨਸ ਤੁਹਾਡੇ ਸਬਸਕ੍ਰਾਈਬਰ ਨੇ, ਤੁਹਾਨੂੰ ਲੱਖਾਂ ਲੋਕ ਤੁਹਾਨੂੰ ਸੁਣ ਰਹੇ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਨੌਜਵਾਨ ਵੀਰ ਤੁਹਾਨੂੰ ਸੁਣ ਰਹੇ ਨੇ, ਤੇ ਤੁਹਾਡਾ ਮੈਸੇਜ ਕਿੱਥੋਂ ਤੱਕ ਜਾ ਰਿਹਾ? ਇਹ ਤੁਹਾਡੇ ਨਾਲ ਰਹਿ ਰਹੇ ਨੇ। ਅੰਮ੍ਰਿਤਪਾਲ ਸਿੰਘ ਸੰਧੂ ਹੈ, ਇਹ ਸੰਗਰੂਰ ਜ਼ਿਲ੍ਹੇ ਦੇ ਅੰਦਰ ਪਿੰਡ ਹੋਤੀਪੁਰ ਹੈ, ਉੱਥੋਂ ਦਾ ਰਹਿਣ ਵਾਲਾ ਇਹ ਵੀਰ ਹੈ। ਇਹ ਉਹੀ ਹੈ ਅੰਮ੍ਰਿਤਪਾਲ ਸਿੰਘ ਜਿਹੜਾ ਤੁਹਾਨੂੰ ਕਵਿਤਾਵਾਂ ਲਿਖ ਕੇ ਦਿੰਦਾ ਹੁੰਦਾ ਸੀ। ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਤੁਹਾਡਾ ਦੀਵਾਨ ਲੱਗਿਆ, ਉੱਥੇ ਤੁਸੀਂ ਇਸ ਅੰਮ੍ਰਿਤਪਾਲ ਵੀਰ ਵੱਲੋਂ ਲਿਖੀ ਹੋਈ ਕਵਿਤਾ ਨੂੰ ਤੁਸੀਂ ਗਾਇਆ, ਸੰਗਤਾਂ ਨੇ ਬੜਾ ਪਸੰਦ ਕੀਤਾ। ਵੈਰਾਗਮਈ ਉਸ ਕਵਿਤਾ ਵਿੱਚ ਸ਼ਬਦ ਸਨ। ਅੱਜ ਉਹ ਵੀਰ ਜੇਕਰ ਬਾਹਰਲੇ ਦੇਸ਼ ਵਿੱਚ ਗਿਆ ਹੈ, ਚਲੋ ਮਿਹਨਤ ਕਰਨ ਵਾਸਤੇ ਗਿਆ, ਕਿੰਨੀ ਦੁਨੀਆ ਜਾ ਰਹੀ ਹੈ, ਠੀਕ ਹੈ, ਉਹਨੇ ਆਪਣੀ ਲੋੜ ਨੂੰ ਮੁੱਖ ਰੱਖ ਕੇ ਉਹਨੇ ਕੇਸ ਕਟਵਾ ਦਿੱਤੇ, ਤੇ ਤੁਸੀਂ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਹੋ ਚੀਜ਼ ਦੇ ਵਿੱਚ ਕਹਿ ਕੇ ਕਿ ਮਜਬੂਰੀ ਵਸ ਹੋ ਕੇ ਵਾਲ ਕਟਾਉਣੇ ਪਏ, ਅੱਜ ਇਹ ਸੈਟਲ ਹੈ, ਕੱਲ੍ਹ ਨੂੰ ਲੜਕੀ ਵੀ ਮਿਲ ਜਾਏਗੀ ਤੇ ਕੱਲ੍ਹ ਨੂੰ ਵਿਆਹ ਵੀ ਹੋ ਜਾਏਗਾ। ਇਹਨੂੰ ਛੋਟੀਆਂ-ਛੋਟੀਆਂ ਮਜਬੂਰੀਆਂ ਕਹਿ ਕੇ ਬਾਕੀ ਨੌਜਵਾਨ ਪੀੜ੍ਹੀ ਨੂੰ ਇਸ ਪਾਸੇ ਤੁਸੀਂ ਨਾ ਧਕੇਲੋ।
ਤੁਸੀਂ ਕਿਸ ਪਾਸੇ ਨੌਜਵਾਨ ਪੀੜ੍ਹੀ ਨੂੰ ਲੈ ਕੇ ਜਾ ਰਹੇ ਹੋ? ਤੁਹਾਡਾ ਪ੍ਰਚਾਰ ਜੇਕਰ ਤੁਸੀਂ ਕਰ ਰਹੇ ਹੋ, ਮੈਂ ਇਹ ਤੁਹਾਡੇ ਨਾਲ ਮੇਰੀ ਆਪਣੀ ਨਿੱਜੀ ਕੋਈ ਰੰਜਿਸ਼ ਨਹੀਂ ਹੈ। ਬੜੇ ਤੁਹਾਡੇ ਐਸੇ ਵਿਚਾਰ ਜਿਹੜੇ ਨੇ ਆਪਾਂ ਉਹਨੂੰ ਸੁਣਦੇ ਵੀ ਹਾਂ, ਵੇਖਦੇ ਵੀ ਹਾਂ ਕਿ ਠੀਕ ਹੈ, ਪਰ ਜਦੋਂ ਅਸੀਂ ਆਹ ਚੀਜ਼ਾਂ ਦੇਖਦੇ ਹਾਂ ਤੇ ਬੜਾ ਮਨ ਦੁਖੀ ਹੁੰਦਾ ਕਿ ਤੁਸੀਂ ਕੌਮ ਨੂੰ ਕਿਸ ਪਾਸੇ ਲੈ ਕੇ ਜਾ ਰਹੇ ਹੋ, ਨੌਜਵਾਨ ਪੀੜ੍ਹੀ ਨੂੰ। ਇੱਕ ਤੁਹਾਡਾ ਗੁਰਜੀਤ ਸਿੰਘ ਵੈਰੋਵਾਲ ਹੈ, ਤੁਹਾਡੀ ਆਪਣੀ ਕਿਸੇ ਬੰਦੇ ਨਾਲ ਦੁਸ਼ਮਣੀ ਹੋ ਸਕਦੀ ਹੈ, ਤੁਹਾਡਾ ਮਜ਼ਹਬੀ, ਤੁਹਾਡਾ ਧਰਮ ਦੇ ਨਾਲ ਤੁਹਾਡਾ ਕੀ ਵੈਰ ਹੈ? ਜੇਕਰ ਉਹ ਫੋਟੋਆਂ ਪਾ ਰਿਹਾ ਹੈ, ਸ਼ਰਾਬ ਦੀ ਬੋਤਲ ਰੱਖ ਕੇ ਪਾ ਰਿਹਾ ਹੈ, ਮੈਂ ਸਾਲ ਡੇਢ ਸਾਲ ਹੋਰ ਵੀ ਖੁਲਾਸੇ ਕਰਾਂਗਾ, ਤੁਹਾਨੂੰ ਪੋਸਟਾਂ ਪਾਉਂਦਾ, ਤੁਹਾਨੂੰ ਮਟੀਰੀਅਲ ਦਿਆਂਗਾ। ਇਹ ਕਿਹੋ ਜਿਹੇ ਲੋਕਾਂ ਨੂੰ ਤੁਸੀਂ ਆਪਣੇ, ਇਹ ਸਾਰੇ ਬਾਬੇ ਦੇ ਚੇਲੇ ਨੇ ਜੀ ਆਹ ਵਾਲੇ। ਜੇਕਰ ਹੁਣ ਆਹ ਵੀਡੀਓ ਹੀ ਜੇਕਰ ਹੁਣ ਮੈਂ ਬਣਾ ਰਿਹਾ ਤੇ ਤੁਸੀਂ ਬੜਾ ਤੁਹਾਡਾ ਵਿਵਾਦ ਕਰਨਾ ਹੈ ਜੀ, ਆਹ ਆ ਜੇ ਬਾਬਾ ਜੀ ਬਾਰੇ, ਭਾਈ ਸਾਹਿਬ ਬਾਰੇ ਆਹ ਸ਼ਬਦ ਬੋਲਦਾ ਹੈ, ਤੇ ਭਾਈ ਸਾਹਿਬ ਹੁਣ ਜਿਹੜਾ ਆਹ ਐਪਰੀਸ਼ੀਏਟ ਕਰ ਰਿਹਾ ਲੋਕਾਂ ਨੂੰ ਬਾਹਰ ਜਾ ਕੇ ਅੰਮ੍ਰਿਤਪਾਲ ਸਿੰਘ ਦੇ ਨਾਲ ਮਜਬੂਰੀ ਵਸ ਹੋ ਕੇ ਕੇਸ ਕਟਾਉਣੇ ਪਏ, ਦਾੜ੍ਹੀ ਕਟਾ ਦਿੱਤੀ ਜੀ, ਅੱਜ ਸੈਟਲ ਹੈ। ਤੇ ਭਾਈ ਸਾਹਿਬ ਜੀ, ਜੋ ਅਸੀਂ ਆਪਣੀ ਅਰਦਾਸ ਵਿੱਚ ਬੋਲ ਪੜ੍ਹਦੇ ਆ ਨਾ ਕਿ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਤਿਹਾਸ ਪੜ੍ਹ ਕੇ ਦੇਖੋ, ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੂੰ ਜੇਕਰ ਭਾਈ ਮਰਦਾਨਾ ਜੀ ਉਹਨਾਂ ਦੇ ਕੋਲ ਆਉਂਦੇ ਨੇ, ਸਭ ਤੋਂ ਪਹਿਲਾਂ ਉਪਦੇਸ਼ ਇਹ ਹੈ, ਮਰਦਾਨਾ ਕਦੇ ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ, ਕਦੇ ਕੇਸਾਂ ਨੂੰ ਕਟਾਉਣਾ ਨਹੀਂ। ਤੇ ਜੇਕਰ ਅੱਠਵੇਂ ਪਾਤਸ਼ਾਹ ਮਹਾਰਾਜ ਹਕੀਕਤ ਰਾਏ ਨੂੰ ਮਿਲਦੇ ਨੇ ਤੇ ਇਹੀ ਗੱਲ ਕਰਦੇ ਨੇ, ਹਕੀਕਤ ਰਾਏ ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ। ਤੇ ਇਹੀ ਗੱਲ ਦਸਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਖੰਡੇ ਬਾਟੇ ਦੀ ਪਾਹੁਲ ਦਿੱਤੀ, ਇਸ ਗੱਲ ਨੂੰ ਕੰਪਲਸਰੀ ਕਰਕੇ ਦੱਸ ਦਿੱਤਾ ਕਿ ਮੇਰਾ ਜਿਹੜਾ ਸਿੱਖ ਹੈ ਆਪਣੇ ਕੇਸਾਂ ਨੂੰ ਕਦੇ ਕਟਾਏਗਾ ਨਹੀਂ। ਇਹ ਸਾਡੀ ਹੋਂਦ ਦਾ ਪ੍ਰਤੀਕ ਸੀ। ਜਦੋਂ ਛੋਟਾ ਘੱਲੂਘਾਰਾ ਹੁੰਦਾ ਹੈ ਤੇ ਜਸਪਤ ਰਾਏ ਕੀ ਆਖਦਾ, ਸਿੱਖੋ, ਤੁਹਾਡੇ ਕੇਸਾਂ ਦੇ ਮੈਂ ਰੱਸੇ ਬਣਾ ਕੇ ਆਪਣੇ ਘੋੜਿਆਂ ਦੀਆਂ ਲਗਾਮਾਂ ਬਣਾਵਾਂਗਾ। ਇਹ ਸਾਡੀ ਇੱਕ ਹੋਂਦ ਦਾ ਪ੍ਰਤੀਕ ਸੀ। ਤੇ ਭਾਈ ਨਿਬਾਹੂ ਸਿੰਘ ਨੇ ਉਹਦਾ ਸਿਰ ਲਾਹ ਕੇ ਇਸ ਗੱਲ ਨੂੰ ਕਿਹਾ ਸੀ ਕਿ ਸਾਡੇ ਕੇਸ ਨੇ ਤੇ ਕੇਸ ਗੁਰੂ ਦੀ ਮੋਹਰ ਨੇ। ਤੁਸੀਂ ਕਹਿੰਦੇ ਮਜਬੂਰੀ ਵਸ ਹੋ ਕੇ ਅੱਜ ਸੈਟਲ ਹੈ ਅੱਜ ਬਾਹਰਲੇ ਦੇਸ਼ ਵਿੱਚ। ਤੇ ਭਾਈ ਤਾਰੂ ਸਿੰਘ ਨੌਜਵਾਨੀ ਦੀ ਉਮਰ ਵਿੱਚ ਸੀ, ਤੇ ਜੇਕਰ ਮਜਬੂਰੀ ਵਸ ਹੋ ਕੇ ਉਹ ਕੇਸ ਕਟਵਾ ਦਿੰਦਾ ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ। ਭਾਈ ਮਨੀ ਸਿੰਘ, ਭਾਈ ਸਤੀ ਦਾਸ, ਭਾਈ ਮਤੀ ਦਾਸ, ਐਸੇ ਕਿੰਨੇ ਤੁਹਾਨੂੰ ਗੁਰਸਿੱਖਾਂ ਦੇ ਤੁਸੀਂ ਇਤਿਹਾਸ ਵੀ ਬੋਲ ਸੁਣਾਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀਆਂ ਤੁਸੀਂ ਕਵਿਤਾਵਾਂ ਲਿਖ ਲਿਖ ਕੇ ਤੁਸੀਂ ਗਾਈਆਂ ਨੇ, ਤੁਸੀਂ ਪੈਸੇ ਇਕੱਠੇ ਕੀਤੇ ਨੇ, ਤੁਸੀਂ ਕੌਮ ਦਾ ਖਾਧਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਤੁਸੀਂ ਕਿੰਨੇ ਦੀਵਾਨ ਲਾਉਂਦੇ ਤੇ ਅਜੇ ਵੀ ਲਾ ਰਹੇ ਹੋ। ਭਾਵੇਂ ਚੈਨਲ ਦੇ ਥਰੂ ਗੱਲ ਤੇ ਕਰ ਰਹੇ ਹੋ ਨਾ ਗੁਰੂ ਦੀ। ਦਸੰਬਰ ਮਹੀਨਾ ਆਇਆ ਨਹੀਂ ਤੇ ਤੁਸੀਂ ਸਾਹਿਬਜ਼ਾਦਿਆਂ ਤੱਕ ਨੂੰ, ਮਾਫ ਕਰਿਓ, ਤੁਹਾਨੂੰ ਭਾਵੇਂ ਸਿੱਖ ਸੰਗਤਾਂ ਨੂੰ ਭਾਵੇਂ ਸੁਣਨ 'ਚ ਸ਼ਬਦ ਨਾ ਚੰਗੇ ਲੱਗਣ, ਤੁਸੀਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵੀ ਵੇਚ ਦਿੱਤੀਆਂ ਆਪਣੀਆਂ ਕਵਿਤਾ ਦੇ ਵਿੱਚ। ਫਿਰ ਲੋਕਾਂ ਨੂੰ ਭਾਵੁਕ ਕਰਨ ਵਾਸਤੇ ਸੁਣਾ ਰਹੇ ਹੋ।
ਤੁਸੀਂ ਆਪਣੀ ਕਵਿਤਾ ਗਾਈ ਸੀ ਨਾ, ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ, ਕੀ ਗੱਲ ਹੋ ਗਈ ਅੱਜ ਤੂੰ ਸਿੰਘਾ ਕੱਲਾ ਤੁਰਿਆ ਆਉਂਦਾ ਏ, ਕਿਹੜੀ ਗੱਲੋਂ ਮੇਰੇ ਨਾਲ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ, ਨਾਲ ਨਹੀਂ ਤੂੰ ਲੈ ਕੇ ਆਇਆ ਜਾਂ ਫਿਰ ਆਉਂਦਾ ਪਿੱਛੇ ਆ, ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ। ਇਹ ਤੁਸੀਂ ਗਾਇਆ ਸੀ ਨਾ, ਲਿਖਿਆ ਹੋਇਆ। ਤੇ ਅੱਜ ਜੇਕਰ ਆਹ ਤੁਸੀਂ ਸਰੂਪ ਦੀ ਜੇਕਰ ਗੱਲ ਕਰਦੇ ਆ ਤੇ ਮਜਬੂਰੀ ਵਸ ਹੋ ਕੇ ਇਹਨਾਂ ਨੂੰ ਕੇਸ ਕਟਾਉਣੇ ਪਏ ਜੀ, ਦਾੜ੍ਹੀ ਕਟਾ ਦਿੱਤੀ, ਅੱਜ ਸੈਟਲ ਹੈ। ਤੇ ਤੁਹਾਡੀ ਆਹ ਗੱਲ ਨੂੰ ਕਿੰਨੇ ਨੌਜਵਾਨ ਸੁਣਨਗੇ? ਤੇ ਲੋਕੋ ਜੀ, ਐਡਾ ਤਗੜਾ ਬੁਲਾਰਾ ਏ, ਕੌਮ ਦੀ ਸੇਵਾ ਨਿਭਾਉਣ ਵਾਲਾ ਇਹ ਬੁਲਾਰਾ ਏ ਰਣਜੀਤ ਸਿੰਘ। ਜੇ ਆਹ ਇਹ ਅੰਮ੍ਰਿਤਪਾਲ ਇੱਕ ਹੈ, ਇਹਨੇ ਕੇਸ ਕਤਲ ਕਰਵਾ ਦਿੱਤੇ, ਇਹਨਾਂ ਨੂੰ ਬੜਾ ਨਾਲ ਐਪਰੀਸ਼ੀਏਟ ਹੋ ਕੇ ਕਹਿ ਰਹੇ, ਗੱਲ ਕਰ ਰਹੇ ਨੇ ਤੇ ਮਜਬੂਰੀ ਦਾ ਨਾਂ ਦੇ ਦਿੱਤਾ। ਕਿਹੜੇ ਪਾਸੇ ਲੈ ਕੇ ਜਾ ਰਹੇ ਹੋ? ਤੇ ਹੁਣ ਮੈਂ ਗੱਲ ਕਰਾਂ ਗੁਰਜੀਤ ਸਿੰਘ ਵੈਰੋਵਾਲ, ਤੁਸੀਂ ਕਵਿਤਾ ਗਾਈਆਂ ਨੇ ਉਹਨਾਂ ਦੀਆਂ। ਜਿਹੜਾ ਇੱਕ ਗੱਲ ਸਾਨੂੰ ਇਹ ਸਾਡੇ ਉਸਤਾਦ ਜੀ ਗੱਲ ਕਹਿੰਦੇ ਹੁੰਦੇ ਸੀ ਕਿ ਗੁਰਮਤਿ ਕਾਲਜ ਦੇ ਦਾਇਰੇ ਦੇ ਵਿੱਚ ਜੇਕਰ ਬਾਹਰੋਂ ਵਿਗੜਿਆ ਹੋਇਆ ਜੇਕਰ ਇੱਥੇ ਆ ਗਿਆ, ਉਹ ਸੁਧਰ ਸਕਦਾ ਹੈ। ਜਿਹੜਾ ਧਰਮ ਦੇ ਖੇਤਰ ਵਿੱਚ ਰਹਿ ਕੇ ਗੁਰਮਤਿ ਦੀਆਂ ਕਿਤਾਬਾਂ ਨੂੰ ਪੜ੍ਹ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਵੀ ਜਿਹੜਾ ਕਦੇ ਨਾ ਸੁਧਰਿਆ, ਉਹ ਬੜਾ ਖਤਰਨਾਕ ਹੋ ਜਾਂਦਾ ਹੈ। ਅੱਜ ਤੁਹਾਡੇ ਉਹੀ ਲੋਕ ਨੇ ਗੁਰਜੀਤ ਸਿੰਘ ਵੈਰੋਵਾਲ ਵਰਗੇ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੋਂ ਕੋਰਸ ਵੀ ਕੀਤੇ, ਪ੍ਰੋਗਰਾਮ ਵੀ ਕੀਤੇ, ਕੌਮ ਦਾ ਖਾਧਾ ਵੀ, ਤੇ ਅੱਜ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਫੋਟੋਆਂ ਪਾ ਕੇ ਕਹਿ ਰਹੇ ਨੇ, ਮੈਂ ਤੁਹਾਨੂੰ ਸਾਲ ਡੇਢ ਸਾਲ ਤੱਕ ਇਹ ਚਿਹਰੇ ਨੂੰ ਯਾਦ ਰੱਖ ਲਓ। ਹਾਂ, ਇਹ ਚਿਹਰਾ ਯਾਦ ਰੱਖ ਲਓ, ਤੁਹਾਨੂੰ ਆਦਤ ਪਾਉਣੀ ਪੈਣੀ ਹੈ ਚਿਹਰੇ ਦੀ। ਠੀਕ ਹੈ, ਤੂੰ ਭਰਾਈ ਤੈਨੂੰ ਨਹੀਂ ਸਿੱਖੀ ਜਿਹੜੀ ਹੈ, ਤੈਨੂੰ ਮਾਪ ਨਹੀਂ ਆਇਆ ਸਿੱਖੀ ਦਾ, ਤੂੰ ਛੱਡ ਕੇ ਗਿਆ, ਠੀਕ ਹੈ, ਬਾਗੀ ਹੋਣਾ ਬਿਲਕੁਲ। ਫਿਰ ਮੈਂ ਸੋਚ ਤੋਂ ਬਾਗੀ ਹਾਂ ਜੀ। ਗੱਲ ਵੀ ਕਰਨੀ ਗੁਰੂ ਦੀ ਤੇ ਗੁਰੂ ਗੋਬਿੰਦ ਸਿੰਘ ਦੇ ਨਾਂ ਦੇ ਉੱਤੇ ਇਹ ਚੀਜ਼ਾਂ ਨਾ ਕਰੋ ਤੇ ਗੁਰੂ ਗੋਬਿੰਦ ਸਿੰਘ ਦੇ ਕੇਸ ਕਤਲ ਕਰਾ ਦਿੱਤੇ, ਤੇ ਇਹ 'ਚ ਵੱਡੀ ਗੱਲ ਕਿਹੜੀ ਹੋ ਗਈ ਜੀ? ਆਪਣੀ ਜ਼ਿੰਦਗੀ ਨੂੰ ਜੀਵੋ ਜੀ, ਜ਼ਿੰਦਗੀ ਤੁਹਾਨੂੰ ਜੀਣ ਨੂੰ ਮਿਲੀ ਹੈ। ਇਹ ਧੋਖਾ ਕੌਮ ਦੇ ਨਾਲ ਨਾ ਕਰੋ। ਨੌਜਵਾਨ ਪੀੜ੍ਹੀ ਨੂੰ, ਜੇਕਰ ਤੁਹਾਨੂੰ ਬਹੁਤ ਨੌਜਵਾਨ ਸੁਣ ਰਹੇ ਨੇ ਤੇ ਬੜੇ ਸੁਣਦੇ ਹਨ, ਪਰ ਇੱਕ ਗੱਲ ਯਾਦ ਰੱਖੋ, ਇਹ ਚੀਜ਼ਾਂ ਜਿਹੜੀਆਂ ਪਾ ਕੇ ਤੇ ਸਿੱਖੀ ਨੂੰ ਗੁੰਮਰਾਹ ਨਾ ਕਰੋ, ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਨਾ ਕਰੋ। ਤੇ ਮੈਂ ਸਿੱਖ ਸੰਗਤਾਂ ਨੂੰ ਗੱਲ ਕਹਿਣੀ ਚਾਹੁੰਦਾ ਹਾਂ, ਐਵੇਂ ਨਾ ਕੋਈ ਪ੍ਰਚਾਰਕ ਦੀ ਵੀਡੀਓ ਵੇਖ ਕੇ ਪ੍ਰਚਾਰਕ ਦੇ ਨਾਲ ਖੜ੍ਹ ਜਾਇਆ ਕਰੋ ਜੀ, ਮੈਂ ਪ੍ਰਚਾਰਕ ਦਾ ਬੜਾ, ਮੇਰੇ ਨਾਲ ਸਹਿਮਤ ਆ ਜੀ, ਮਰ ਜਾਵਾਂਗੇ ਇਹਦੇ ਵਾਸਤੇ, ਮਿਟ ਜਾਵਾਂਗੇ। ਅਸੀਂ ਇੱਕੋ ਚੀਜ਼ ਨੂੰ ਆਈਡਲ ਮੰਨੀਏ ਆਪਣਾ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਤੇ ਇਤਿਹਾਸ। ਆਪ ਪੜ੍ਹੋ, ਇਹ ਬਾਬਿਆਂ ਦੇ ਮਗਰ ਲੱਗਣ ਦੀ ਲੋੜ ਨਹੀਂ। ਇਹ ਅੱਜ ਕਹਿੰਦਾ ਹੈ ਨਾ ਦੂਜਾ ਕਿ ਮੈਂ ਅੱਜ ਆਪਣਾ ਸੰਤ ਲਾਣਾ ਛੱਡ ਦਿੱਤਾ, ਆਪਣਾ ਬਾਬਾ ਲਾਣਾ ਛੱਡ ਦਿੱਤਾ, ਮੈਂ ਕਿੰਨਾ ਕੁਝ ਛੱਡਿਆ। ਇਹ ਕਿਤੇ ਨਾ ਕਿਤੇ ਅੰਦਰੋਂ ਸਾਰੀਆਂ ਤਾਰਾਂ ਇੱਕੋ ਹੀ ਨੇ ਇਹਨਾਂ ਦੀਆਂ।
ਆ ਸਿਰਫ ਰੂਪ ਬਦਲ ਗਿਆ, ਅੱਜ 2024 ਆ ਗਿਆ, ਇਹ ਡਿਜੀਟਲ ਬਾਬੇ ਬਣ ਗਏ। ਪਹਿਲਾਂ ਲਿਫਾਫਿਆਂ ਵਿੱਚ ਪੈਸੇ ਮਿਲਦੇ ਸੀ, ਹੁਣ ਅਕਾਊਂਟਾਂ ਵਿੱਚ ਆਉਂਦੇ ਨੇ ਸਿੱਧੇ। ਇਸ ਕਰਕੇ ਸੰਗਤ ਨੂੰ ਮੈਂ ਬੇਨਤੀ ਕਰਾਂ, ਆਪ ਗੁਰਬਾਣੀ ਪੜ੍ਹੋ, ਇਹਨਾਂ ਮਗਰ ਲੱਗਣ ਦੀ ਲੋੜ ਨਹੀਂ। ਪ੍ਰਚਾਰਕ, ਹਰੇਕ ਪ੍ਰਚਾਰਕ ਨੂੰ ਸੁਣੋ, ਜਿਹੜੀ ਤੁਹਾਨੂੰ ਚੀਜ਼ ਚੰਗੀ ਲੱਗਦੀ ਹੈ ਉਹਦੇ ਨਾਲ ਸਹਿਮਤ ਹੋਵੋ। ਪਰ ਆਹ ਚੀਜ਼ਾਂ ਕਰਕੇ ਭਾਈ ਸਾਹਿਬ ਤੁਸੀਂ ਸਿੱਖੀ ਦੇ ਨਾਲ ਜੁੜੇ ਹੋਏ ਵੀਰਾਂ ਨੂੰ ਗੁੰਮਰਾਹ ਨਾ ਕਰੋ। ਅੱਜ ਤੁਸੀਂ ਇੰਨਾ ਰੌਲਾ ਪਾਇਆ ਸੀ, ਈਸਾਈਅਤ ਜਿਹੜੇ ਨੇ ਉਹ ਆਪਣੇ ਈਸਾਈ ਧਰਮ ਵਾਲੇ ਜਿਹੜੇ ਨੇ ਪ੍ਰਚਾਰ ਕਰ ਰਹੇ ਨੇ, ਤੁਹਾਡੇ ਘਰਾਂ ਵਿੱਚ ਵੜ ਰਹੇ ਨੇ, ਤੁਹਾਨੂੰ ਨਾਲ ਲੈ ਕੇ ਜਾ ਰਹੇ ਨੇ। ਤੇ ਇਹ ਤੁਸੀਂ ਇਹ ਕਰਕੇ ਆਪਣੀ, ਜੇਕਰ ਆਹ ਤੁਹਾਡੀ ਵੀਡੀਓ ਨੌਜਵਾਨ ਵੀਰਾਂ ਤੱਕ ਜਾਏਗੀ, ਹੁਣ 28,000 ਦੇ ਤਕਰੀਬਨ ਉਹਦੇ ਫਾਲੋਅਰ ਨੇ ਉਹਦੇ, ਤੇ ਮੈਂ ਅੱਜ ਦੇਖ ਰਿਹਾ ਜੀ ਸਾਰੀਆਂ ਵੀਡੀਓ ਤੁਹਾਡੇ ਨਾਲ ਪਾਈਆਂ ਹੋਈਆਂ ਨੇ। ਮਜਬੂਰੀ ਵਸ ਹੋ ਕੇ ਦਾੜ੍ਹੀ ਕਟਵਾ ਦਿੱਤੀ, ਫਿਰ ਮਜਬੂਰੀ ਵਸ ਹੋ ਕੇ ਕੀ ਲੋੜ ਪੈ ਗਈ ਤੇ ਸਿਰ ਤੇ ਟੋਪੀਆਂ ਪਾ ਕੇ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਵੀਡੀਓ ਪਾ ਰਹੇ ਆ। ਕੀ ਮਜਬੂਰੀ ਐਸੀ ਬਣ ਗਈ ਕਿ ਵਾਲ ਵੀ ਕਟਾਉਣੇ ਪਏ ਤੇ ਉਹੀ ਗਾਣੇ ਲਾ ਲਾ ਕੇ ਤੁਹਾਡੇ ਨਾਲ ਰੀਲਾਂ ਬਣਾ ਬਣਾ ਕੇ ਵੀਡੀਓਜ਼ ਜਿਹੜੀਆਂ ਨੇ ਉਹ ਪਾ ਰਹੀ ਹੈ। ਤੇ ਜੇਕਰ ਆਹ ਤਰੀਕੇ ਦੇ ਨਾਲ ਤੁਸੀਂ ਪ੍ਰਚਾਰ ਕਰ ਰਹੇ ਹੋ ਤੇ ਕੌਮ ਦਾ ਖਾਧਾ ਹੋਇਆ, ਮਾਲਕ ਆਖਣਗੇ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ, ਜੇਤਾ ਕਿਛ ਖਾਈ। ਕੌਮ ਦੇ ਨਾਲ ਗੱਦਾਰੀ ਨਾ ਕਰੋ। ਸਿੱਖ ਸੰਗਤਾਂ ਤੱਕ ਆਪਣੇ ਗੁਰੂ ਦੇ ਉਪਦੇਸ਼ ਨੂੰ ਤੁਸੀਂ ਪਹੁੰਚਾ ਰਹੇ ਹੋ ਤੇ ਸਹੀ ਤਰੀਕੇ ਨਾਲ ਪਹੁੰਚਾਓ ਤੇ ਐ ਗੁਰੂ ਦੀ ਗੱਲ ਕਰੋ। ਇਹ ਨਹੀਂ ਕਿ ਅਸੀਂ ਆਪਣੀ ਲੀਕ ਨੂੰ ਵੱਡਿਆਂ ਕਰੀਏ, ਇਹ ਨਹੀਂ ਕਿ ਫਲਾਣਾ ਕੀ ਕਰ ਰਿਹਾ, ਢੀਂਗੜਾ ਕੀ ਕਰ ਰਿਹਾ, ਉਹ ਕੀ ਕਰ ਰਿਹਾ। ਤੁਹਾਡੇ 2.5 ਘੰਟੇ ਦੇ ਦੀਵਾਨ ਵਿੱਚ ਤੁਹਾਡੀਆਂ 2 ਘੰਟੇ ਦੀਆਂ ਆਹੀ ਤੁਹਾਡੀਆਂ ਗੱਲਾਂ ਹੁੰਦੀਆਂ ਨੇ। ਉਹਨੇ ਆਹ ਕਰ ਦਿੱਤਾ, ਉਹਨੇ ਇਦਾਂ ਕਰ ਦਿੱਤਾ, ਉਹਨੇ ਆਹ ਕਰ ਦਿੱਤਾ। ਪ੍ਰੈਸ ਰਿਪੋਰਟਰ ਨਾ ਬਣੋ। ਨਿਊਜ਼ ਚੈਨਲ ਬਹੁਤ ਨੇ, ਨਿਊਜ਼ ਦੱਸਣ ਵਾਲੇ ਬਹੁਤ ਨੇ, ਤੇ ਸਿੱਖੀ ਨਾਲ ਜੁੜੇ ਹੋਏ ਵੀਰਾਂ ਨੂੰ ਗੁੰਮਰਾਹ ਨਾ ਕਰੋ। ਸਿੱਖ ਸੰਗਤਾਂ ਨੂੰ ਬੇਨਤੀ ਹੈ, ਗੁਰਬਾਣੀ ਆਪ ਪੜ੍ਹਿਆ ਕਰੋ, ਸਹਿਜ ਪਾਠ ਆਪ ਕਰਿਆ ਕਰੋ। ਇਹਨਾਂ ਲੋਕਾਂ ਨੂੰ ਤੁਸੀਂ ਬੜ੍ਹਾਵਾ ਦੇ ਦੇ ਕੇ ਇਹਨਾਂ ਨੂੰ ਤੁਸੀਂ ਹੀਰੋ ਬਣਾਇਆ ਹੈ। ਆਪ ਗੁਰਬਾਣੀ ਪੜ੍ਹੋ। ਜੇਕਰ ਆਪਣਾ ਨਾਇਕ ਮੰਨਣਾ ਹੈ, ਆਪਣਾ ਹੀਰੋ ਮੰਨਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਮੰਨੀਏ। ਇੰਨੀਆਂ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।